ਹਰ ਸਾਲ ਰਜਾਈਆਂ ਡਰਾਈਕਲੀਨ ਕਰਵਾਉਣ ਦੇ ਕਾਫੀ ਪੈਸੇ ਲੱਗ ਜਾਂਦੇ। ਇਸ ਵਾਰ ਸੋਚਿਆ ਕਿ ਘਰੇ ਹੀ ਕਰਦੇ ਹਾਂ ਡਰਾਈਕਲੀਨ, ਅਤੇ ਮੈਂ ਅੱਜ ਘਰੇ ਹੀ ਡਰਾਈਕਲੀਨ ਕਰਾਂਗੀ, ਜਿਹਦੇ ਲਈ ਮੈਂ ਅਰਬਨ ਕਲੈਪ ਕੰਪਨੀ ਦਾ ਇੱਕ ਡਿਟਰਜੈਂਟ, ਲਿਕੁਇਡ ਡਿਟਰਜੈਂਟ ਯੂਜ਼ ਕਰ ਰਹੀ ਹਾਂ ਅਤੇ ਇਹ ਕਾਰਪੇਟ ਧੋਣ ਵਾਲਾ ਡਿਟਰਜੈਂਟ ਹੈ, ਜਿਹੜਾ ਮੈਂ ਦੋ ਢੱਕਣ ਲੈ ਕੇ ਬਾਲਟੀ ਦੇ ਵਿੱਚ ਦੋ ਤਿੰਨ ਮੱਗੇ ਪਾਣੀ ਪਾ ਲਿਆ ਅਤੇ ਉਹਨੂੰ ਮੈਂ ਟਾਵਲ ਹੈਂਕੀ ਦੇ ਨਾਲ ਰਜਾਈ ਨੂੰ ਪੂਰਾ ਫੈਲਾ ਲਿਆ ਆਪਾਂ ਦੋ ਮੰਜੀਆਂ ਦੇ ਉੱਪਰ, ਅਤੇ ਟਾਵਲ ਹੈਂਕੀ ਦੇ ਨਾਲ ਆਪਾਂ ਇੱਦਾਂ ਰਗੜ ਰਗੜ ਕੇ ਇਹਨੂੰ ਮਲ ਰਹੇ ਹਾਂ। ਸਿਰੇ ਤੋਂ ਸਿਰੇ ਤੱਕ ਆਪਾਂ ਪੂਰੀ ਰਜਾਈ ਨੂੰ ਮਲ ਲਿਆ ਅਤੇ ਹੈਂਕੀ ਇਸ ਤਰ੍ਹਾਂ ਡਿਪ ਕਰ ਕਰਕੇ ਇਹਨੂੰ ਆਪਾਂ ਉਹ ਕਰਨਾ। ਫਿਰ ਇਹਨੂੰ ਆਪਾਂ ਸੁੱਕੇ ਕੱਪੜੇ ਦੇ ਨਾਲ ਪੋਂਛ ਦੇਣਾ ਪੂਰਾ ਅਤੇ ਇਹ ਸਾਰਾ ਜਿਹੜਾ ਹੈ ਉੱਡ ਜਾਂਦਾ। ਥੋੜ੍ਹੀ ਜਿਹੀ ਧੁੱਪ ਵੀ ਲਵਾਵਾਂਗੇ ਇੱਕ ਦਿਨ ਦੀ, ਅਤੇ ਰਜਾਈ ਜਿਹੜੀ ਹੈ ਫੁੱਲਾਂ ਵਾਂਗੂ ਖਿਲ ਕੇ ਅਤੇ ਆਪਣੀ ਡਰਾਈ ਕਲੀਨ ਹੋ ਜਾਂਦੀ ਹੈ। ਪਹਿਲਾਂ ਆਪਾਂ ਇੱਕ ਸਾਈਡ ਕੀਤੀ, ਫਿਰ ਆਪਾਂ ਦੂਸਰੀ ਸਾਈਡ ਪਲਟ ਕੇ, ਜਿਹੜੇ ਇਹਦੇ ਕਿਨਾਰੇ ਕਾਫੀ ਗੰਦੇ ਗੰਦੇ ਹੋ ਚੁੱਕੇ ਸੀਗੇ, ਇਸੇ ਤਰ੍ਹਾਂ ਆਪਾਂ ਜਿਸ ਤਰ੍ਹਾਂ ਆਪਾਂ ਸਿੱਧੀ ਸਾਈਡ ਕੀਤੀ ਹੈ ਡਰਾਈ ਕਲੀਨ, ਉਸੇ ਤਰ੍ਹਾਂ ਆਪਾਂ ਉਲਟੀ ਸਾਈਡ ਵੀ ਇੱਦਾਂ ਹੀ ਡਰਾਈ ਕਲੀਨ ਕਰਾਂਗੇ। ਆਪ ਸੋਚਦੇ ਹੋਵੋਗੇ ਕਿ ਪਾਣੀ ਪਾਇਆ, ਲੇਕਿਨ ਪਾਣੀ ਤਾਂ ਥੋੜ੍ਹਾ ਪਏਗਾ ਹੀ। ਅਤੇ ਦੇਖੀਏ ਰਜਾਈ ਦੀ ਰੰਗਤ ਕਿੰਨੀ ਸੋਹਣੀ ਆਈ ਹੈ। ਵੀਡੀਓ ਤੁਹਾਨੂੰ ਅੱਛੀ ਲੱਗੇ ਤੇ ਲਾਈਕ ਕਰ ਦੇਣਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।